ਲਓ ਜੀ, ਆਪਾਂ ਨੇ ਤਾਂਬੇ ਦੇ ਜੱਗ ਵਿੱਚ ਹੀ ਪਾਣੀ ਧਰਤਾ ਜੀ। ਇਹ ਕੱਲ੍ਹ ਦਾ ਪਾਣੀ ਰੱਖਿਆ ਹੋਇਆ ਆਪਣਾ ਜੀ, ਸ਼ਾਮ ਟਾਈਮ ਤੋਂ ਤਾਂਬੇ ਦੇ ਪਾਣੀ 'ਚ ਹੀ ਪਾਣੀ। ਹਾਂਜੀ, ਪਾਣੀ ਪੀ ਲਿਆ ਜੀ। ਪਾਣੀ ਪੀਓ ਹੌਲੀ ਹੌਲੀ ਆਰਾਮ ਨਾਲ, ਗਰਮ ਕੋਸਾ 'ਚ ਛੋਟਾ ਗਲਾਸ, ਬੜਾ ਗਲਾਸ, ਜਿੰਨਾ ਵੀ ਤੁਹਾਡੇ ਤੋਂ ਪੀ ਹੁੰਦਾ। ਪਾਣੀ ਪੀਣਾ ਜ਼ਰੂਰੀ ਹੈ ਆਪਣੀ ਸਿਹਤ ਵਾਸਤੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸਭ ਤੋਂ ਉੱਠਦੇ ਹੀ ਸਾਰ ਪਹਿਲਾਂ ਬੁਰਸ਼ ਕਰਨ ਤੋਂ ਪਹਿਲਾਂ ਆਪਣਾ ਪਾਣੀ ਪੀਓ ਜੀ। ਛੋਟਾ ਬੜਾ ਜੋ ਵੀ ਗਲਾਸ ਪੀ ਹੁੰਦਾ ਤੁਹਾਡੇ ਤੋਂ ਜੀ, ਉਹ ਪੀਓ ਜੀ। ਹੋ ਸਕਦਾ ਤਾਂ ਕੋਸਾ ਕਰਕੇ ਪੀਓ। ਹੁਣ ਲੱਗੇ ਆਪਾਂ ਇਸ਼ਨਾਨ ਕਰਨ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਕਰਦੇ ਹਾਂ ਨਿਤਨੇਮ ਪੰਜਾਂ ਬਾਣੀਆਂ ਦਾ ਜੀ, ਤੇ ਆਪਾਂ ਫਿਰ ਚੱਲਦੇ ਹਾਂ ਗੁਰੂ ਘਰ ਜੀ। 2 ਵੱਜ ਕੇ 50 ਮਿੰਟ ਹੋ ਗਏ ਜੀ। ਤੇ ਅੱਗੇ ਆਪਾਂ ਰੂਟੀਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੀ। ਕਰੀਏ ਵਾਹਿਗੁਰੂ ਦਾ ਸ਼ੁਕਰਾਨਾ ਜੀ, ਕਰਕੇ ਇਸ਼ਨਾਨ। ਮਿਲਦੇ ਹਾਂ ਜੀ ਫਿਰ ਆਪਾਂ ਨਿਤਨੇਮ ਕਰਦੇ। ਹਾਂਜੀ, ਆਪਾਂ ਲੱਗੇ ਨਿਤਨੇਮ ਸ਼ੁਰੂ ਕਰਨ ਜੀ। ਤੁਸੀਂ ਵੀ ਕਰੋ ਨਿਤਨੇਮ ਜੀ। ਮਹਾਰਾਜ ਨਾਲ ਜੁੜੋ ਜੀ, ਮਹਾਰਾਜ ਦੀ ਭਜਨ ਬੰਦਗੀ ਕਰੋ, ਨਾਮ ਜਪੋ ਸਵੇਰੇ ਉੱਠ ਕੇ।
ਗੁਰ ਨਾਨਕ ਨਾਮ ਜਨ ਮਨ ਸੁਨੇ। ਇਹ ਨਿਧਾਨ ਜਪੈ ਮਨ ਕੋਇ।
ਸੁਖਮਨੀ ਸਾਹਿਬ ਦਾ ਪਾਠ ਚੱਲਦਾ ਜੀ।
ਸਗਲ ਮਹਿ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ ਸਿਮਰਿਤ ਸ਼ਾਸਤਰ।
ਹਾਂਜੀ, ਪਹੁੰਚ ਗਏ ਗਰਾਊਂਡ 'ਚ ਜੀ। ਅੱਜ ਧੁੰਦ ਬਹੁਤ ਹੈ ਜੀ। ਪਹਿਲਾਂ ਆਪਾਂ ਨੇ ਕਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰੇ ਜੀ। ਫਿਰ ਤੁਹਾਨੂੰ ਪਤਾ ਆਪਣਾ ਗਰਾਊਂਡ ਵੀ ਗੁਰੂ ਘਰ ਦੇ ਨਾਲੇ ਆ ਆਪਣਾ ਜੀ। ਸ਼੍ਰੀ ਗੁਰਦੁਆਰਾ ਸਾਹਿਬ ਆਪਣਾ ਘਰ ਤੋਂ ਅੱਧਾ ਕਿਲੋਮੀਟਰ ਹੋਊਗਾ ਜੀ। ਤੇ ਆਪਾਂ ਪਹੁੰਚ ਗਏ ਗਰਾਊਂਡ ਵਿੱਚ ਜੀ। ਹੁਣ ਕਰਦੇ ਹੁਣ ਆਪਾਂ ਵਰਕਆਊਟ। ਹਾਂਜੀ, ਕਰ ਲਈ ਆਪਾਂ ਨੇ ਕਾਰਡੀਓ ਕਸਰਤ ਗਰਾਊਂਡ ਦੀ। ਅੱਜ 1 ਘੰਟਾ 10 ਕੁ ਮਿੰਟ ਲਾਏ ਆ ਜੀ। ਮਿਲਦੇ ਆ ਜੀ ਆਪਾਂ ਹੁਣ ਘਰਾਂ, ਤੇ ਆਪਾਂ ਘਰਾਂ ਕਰਦੇ ਹਾਂ ਯੋਗਾ ਥੋੜ੍ਹਾ ਜਿਹਾ। ਅੱਜ ਕਪਾਲ ਭਾਤੀ ਆਸਣ ਤੁਹਾਨੂੰ ਫੇਰ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਆਪਾਂ ਲੱਗੇ ਹਾਂ ਕਪਾਲ ਭਾਤੀ ਆਸਣ ਕਰਨ। ਇਹ ਪੇਟ ਦੀ ਹੈਲਥ ਵਾਸਤੇ ਸਾਰਿਆਂ ਨਾਲੋਂ ਵਧੀਆ ਐਕਸਰਸਾਈਜ਼ ਹੈ ਜੀ।
ਆਪਾਂ ਨੇ ਇਸ ਪੋਜੀਸ਼ਨ 'ਚ ਬੈਠ ਜਾਣਾ। ਮੈਂ ਬੈੱਡਾਂ ਪਰ ਤਾਂ ਕਰਕੇ ਬੈਠਿਆ, ਤੁਸੀਂ ਬੈੱਡਾਂ ਪਰ ਵੀ ਬੈਠ ਸਕਦੇ ਆ, ਹੇਠਾਂ ਵੀ ਬੈਠ ਸਕਦੇ ਆ। ਜਿੱਥੇ ਤੁਸੀਂ ਬੈਠਣਾ ਚਾਹੁੰਦੇ ਆ, ਕੁਰਸੀ ਤੇ, ਮੇਜ਼ ਤੇ, ਉੱਥੇ ਬੈਠ ਕੇ ਇਹ ਆਸਣ ਕਰ ਸਕਦੇ ਆ ਜੀ। ਇਹ ਆਸਣ ਦੇ ਬਹੁਤ ਜ਼ਿਆਦਾ ਲਾਭ ਆ। ਜਿਹਨੂੰ ਕਬਜ਼ ਰਹਿੰਦੀ ਆ, ਹੋਰ ਅਨੇਕਾਂ ਹੀ ਬਿਮਾਰੀਆਂ ਪੇਟ ਦੀਆਂ, ਆਪਣੀਆਂ ਜਿੰਨੀਆਂ ਵੀ ਬਿਮਾਰੀਆਂ, ਸਾਰੀਆਂ ਬਿਮਾਰੀਆਂ ਆਪਣੀਆਂ ਦੂਰ ਹੁੰਦੀਆਂ, ਕਿਉਂਕਿ ਆਪਾਂ ਨੇ ਜਦ ਬਾਡੀ ਦਾ ਵਰਕ ਕਰਦੇ ਹਾਂ ਤਾਂ ਸਾਰੀਆਂ ਐਕਸਰਸਾਈਜ਼ ਹੋ ਜਾਂਦੀਆਂ, ਪਰ ਪੇਟ ਦੀ ਐਕਸਰਸਾਈਜ਼ ਨਹੀਂ ਹੁੰਦੀ। ਇਹ ਪੇਟ ਦੀ ਐਕਸਰਸਾਈਜ਼ ਵਾਸਤੇ ਵਰਦਾਨ ਹੈ ਜੀ। ਤੁਸੀਂ ਕਰੋਗੇ, ਤੁਹਾਨੂੰ ਆਪ ਪਤਾ ਲੱਗੂਗਾ। ਪਰ ਇਹ ਐਕਸਰਸਾਈਜ਼ ਆਏਂ ਨਹੀਂ ਹੈਗਾ ਵੀ ਤੁਸੀਂ 5-4 ਦਿਨ ਕਰੀ ਛੱਡਤੀ। ਜਿਵੇਂ ਆਪਾਂ ਦੁੱਧ ਧਰਦੇ ਹਾਂ ਗਰਮ ਹੋਣ ਵਾਸਤੇ, 2 ਮਿੰਟ ਬਾਅਦ ਗੈਸ ਬੰਦ ਕਰ ਦੂੰਗੇ, ਫੇਰ ਉਬਾਲ ਦੂੰਗੇ, ਫੇਰ 2 ਮਿੰਟ ਬਾਅਦ ਬੰਦ ਕਰ ਦੂੰਗੇ, ਫੇਰ ਉਬਾਲ ਦੂੰਗੇ, ਫੇਰ ਬੰਦ ਕਰ ਦੂੰਗੇ 2 ਮਿੰਟ ਬਾਅਦ। ਇਹ ਇੱਕਣਾ ਆਪਣਾ ਦੁੱਧ ਗਰਮ ਤਾਂ ਨਹੀਂ ਹੋਣਾ, ਸ਼ਾਮ ਤੱਕ ਲੱਗੇ ਰਹੋ, ਪਰ ਆਪਣਾ ਦੁੱਧ ਉਹਨੂੰ ਉਬਾਲੀ ਨਹੀਂ ਆਉਣੀ। ਇਸ ਤਰ੍ਹਾਂ ਆਪਾਂ ਨੇ ਐਕਸਰਸਾਈਜ਼ ਨੂੰ ਪੂਰਾ ਕਰੋ, 10 ਮਿੰਟ ਕੱਢੋ ਆਪਣੇ ਸਵੇਰੇ ਸ਼ਾਮ ਦੇ, ਦੋਏ ਟਾਈਮ ਕਰਨੀ ਹੈ। ਚਲੋ ਜੇ ਸ਼ਾਮ ਨੂੰ ਨਹੀਂ, ਇੱਕ ਟਾਈਮ ਲੱਗੋ, ਵਿੱਚ ਨੂੰ ਦਮ ਲਓ ਜੀ। ਇਹਦੇ ਨਾਲ ਆਪਣੀਆਂ ਅਨੇਕਾਂ ਬਿਮਾਰੀਆਂ ਦੂਰ ਹੁੰਦੀਆਂ ਪੇਟ ਦੀਆਂ, ਆਪਣੀ ਫੈਟ ਲਾਸ ਵੀ ਹੁੰਦੀ ਆ। ਅਤੇ ਇਹ ਐਕਸਰਸਾਈਜ਼ ਆਪਾਂ ਆਰਾਮ ਨਾਲ ਆਪਣੇ ਘਰਾਂ, ਜਿਹੜੇ ਆਪਣਾ ਸੈਰ ਨਹੀਂ ਕਰ ਸਕਦੇ ਜਾਂ ਘੁੰਮ ਫਿਰ ਨਹੀਂ, ਕੋਈ ਐਕਸਰਸਾਈਜ਼ ਨਹੀਂ ਕਰ ਸਕਦੇ, ਇਹ ਐਕਸਰਸਾਈਜ਼ ਆਪਣੇ ਘਰਾਂ ਉੱਠ ਕੇ, ਚਲੋ ਜੇ ਤੁਸੀਂ ਲੇਟ ਵੀ ਉੱਠਦੇ ਆ, ਸ਼ੁਰੂਆਤ ਤਾਂ ਕਰੋ ਆਪਣੀ ਜ਼ਿੰਦਗੀ ਦੀ। ਆਪੇ ਤੁਹਾਨੂੰ ਪਤਾ ਲੱਗੂਗਾ ਵੀ ਆਪਣੀ ਕਸਰਤ ਕਰਨ ਨਾਲ ਸਰੀਰ ਦੇ ਕੀ ਫਾਇਦੇ ਆ। ਉਸ ਪਰਮਾਤਮਾ ਨਾਲ ਜਦ ਜੁੜੂਗੇ, ਉੱਠੂਗੇ, ਉਹਨੇ ਆਪੇ ਅੱਗੇ ਤੁਹਾਨੂੰ ਔਰ ਤੁਹਾਡੇ ਦਿਮਾਗ ਦੀ ਬੁੱਧੀ ਨੂੰ ਤੇਜ਼ ਕਰ ਦੇਣਾ, ਆਪੇ ਤੁਹਾਡੇ ਕੰਮਾਂ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਊਗਾ। ਸਿਹਤ ਵੀ ਠੀਕ ਰਹੂਗੀ ਜੀ ਅਤੇ ਤੁਹਾਡੇ ਕੰਮਕਾਜ ਵੀ ਚੜ੍ਹਦੀ ਕਲਾ ਵਿੱਚ ਜਾਣਗੇ। ਔਰ ਤੁਹਾਨੂੰ ਦੱਸਦੇ ਹਾਂ ਹੁਣ ਆਪਾਂ ਕਪਾਲਭਾਤੀ ਆਸਣ ਕਰਨ ਦਾ ਤਰੀਕਾ। ਮੂੰਹ ਬੰਦ ਕਰਕੇ ਸਾਹ ਬਾਹਰ ਕੱਢਣਾ। ਜਦੋਂ ਸਾਹ ਬਾਹਰ ਕੱਢਦੇ ਹਾਂ ਤਾਂ ਆਪਣੇ ਆਪ ਹੀ ਦੋ ਵਾਰ ਸਾਹ ਲੈਂਦੇ ਹਾਂ ਤਾਂ ਮੂੰਹ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਆਹ ਲਓ ਜੀ, ਦੇਖੋ ਜੀ। ਇਸ ਤਰ੍ਹਾਂ ਪੇਟ ਆਪਣਾ ਅੰਦਰ ਨੂੰ ਜਾਂਦਾ, ਸਾਹ ਬਾਹਰ ਕੱਢਣਾ ਜੀ। ਇਹ ਉਂਗਲੀਆਂ ਆਪਾਂ ਅੰਗੂਠੇ ਦੇ ਨਾਲ ਜੋੜਦੇ ਹਾਂ, ਇਸ ਨਾਲ ਆਪਣੀ ਪੇਟ ਦੀ ਹੈਲਥ, ਕਬਜ਼ ਦੂਰ ਹੁੰਦੀ ਹੈ ਜੀ। ਇਹ ਬਹੁਤ ਤੁਸੀਂ ਕਰੋਗੇ, ਤੁਹਾਨੂੰ ਆਪਣੇ ਆਪ ਰਿਜ਼ਲਟ ਆਉਣਗੇ ਜੀ। ਇਹਨੂੰ ਕਰੋ ਜੀ। ਇਹ ਉਹਨਾਂ ਵਾਸਤੇ ਤਾਂ ਸਾਰਿਆਂ ਨਾਲੋਂ ਲਾਭਦਾਇਕ ਹੈ ਜਿਹੜੇ ਕੋਈ ਸੈਰ ਨਹੀਂ ਕਰ ਸਕਦੇ, ਕਸਰਤ ਨਹੀਂ ਕਰ ਸਕਦੇ, ਘਰ 'ਤੇ ਉੱਠ ਕੇ ਕੋਈ ਆਪਣਾ ਸਰੀਰ ਦਾ ਵਰਕਆਊਟ ਨਹੀਂ ਕਰ ਸਕਦੇ, ਇਹ ਐਕਸਰਸਾਈਜ਼ ਕਰ ਲਓ। ਜੇ ਇਹ ਨਹੀਂ ਕਰ ਸਕਦੇ, ਫਿਰ ਆਪਾਂ ਦੁਨੀਆ 'ਚ ਕਰਨ ਕੀ ਆਏ ਹਾਂ ਜੀ? ਆਪਣੇ ਬਾਰੇ ਸੋਚੋ। ਇਹ ਪਰਮਾਤਮਾ ਨੇ ਆਪਾਂ ਨੂੰ ਜਨਮ ਦਿੱਤਾ, ਇਹਨੂੰ ਕਿਸੇ ਲੇਖੇ ਲਾਈਏ। ਬਹੁਤ ਔਖਾ ਇਹ ਜਨਮ ਮਿਲਿਆ ਮਨੁੱਖ ਦਾ, ਇਹਨੂੰ ਸਾਂਭੀਏ। ਸੌਣਾ ਛੱਡੋ, ਇੱਕ ਦਿਨ ਤਾਂ ਆਪਾਂ ਨੇ ਸੌਂ ਜਾਣਾ। ਜਾਗਣ ਵਾਸਤੇ ਪਰਮਾਤਮਾ ਨੇ ਦਿੱਤਾ, ਸੌਣ ਵਾਸਤੇ ਰਾਤ ਦਿੱਤੀ ਆ। ਸੌਂ, ਅੰਮ੍ਰਿਤ ਵੇਲਾ ਸਾਂਭੋ ਅਤੇ ਆਪਣੇ ਸਰੀਰ ਨੂੰ ਸਾਂਭੋ। ਪਹਿਲਾਂ ਆਪਣੇ ਮਹਾਰਾਜ ਦਾ ਸ਼ੁਕਰਾਨਾ ਕਰੋ ਜੀ। ਇਸ ਤਰ੍ਹਾਂ ਇਹ ਐਕਸਰਸਾਈਜ਼ ਹੁੰਦੀ ਹੈ ਜੀ। ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ, ਮੂੰਹ ਬੰਦ ਕਰਕੇ ਨੱਕ ਰਾਹੀਂ ਸਾਹ ਛੱਡਣਾ ਜੀ।
ਹਾਂਜੀ, ਪਹੁੰਚ ਗਏ ਜੀ ਆਪਾਂ ਦੁਕਾਨ ਪਰ ਜੀ। ਆਪਾਂ ਪਹੁੰਚ ਗਏ 7:40 ਮਿੰਟ ਪਰ ਜੀ। ਆਪਾਂ ਟਾਈਮ ਤੁਹਾਨੂੰ ਤਾਂ ਦੱਸਦੇ ਹਾਂ, ਆਪਾਂ ਦੱਸਦੇ ਹਾਂ ਵੀ ਸਵੇਰੇ ਸਾਝਰੇ ਉੱਠਣ ਦੇ ਕੀ ਕੀ ਫਾਇਦੇ ਆ। ਅੰਮ੍ਰਿਤ ਵੇਲੇ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਕਰਿਆ, ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰੇ, ਫਿਰ ਉਹਦੇ ਬਾਅਦ ਆਪਣਾ ਗਰਾਊਂਡ ਵਰਕਆਊਟ ਕਰਿਆ ਜੀ। ਉਹਦੇ ਬਾਅਦ ਘਰ ਆ ਕੇ ਯੋਗਾ ਵੀ ਕਰਿਆ ਜੀ ਆਪਾਂ ਨੇ। ਫਿਰ ਆਪਾਂ ਫਰੈਸ਼ ਹੋ ਕੇ ਫਿਰ ਦੁਬਾਰਾ ਨਹਾ ਕੇ ਆਪਣਾ ਦੁਕਾਨ ਪਰ ਟਾਈਮ ਸਿਰ ਪਹੁੰਚ ਗਏ। ਇਹ ਸਾਰੇ ਕਰ ਸਕਦੇ ਆ। ਇਹ ਮੇਰੇ ਵੀਰ ਛੋਟੇ ਜਿੰਨੇ ਵੀ ਤੁਸੀਂ ਯਾਰ ਟਾਈਮ ਸਿਰ ਉੱਠੋ, ਆਪਣੀ ਮਿਹਨਤ ਕਰੋ। ਹੁਣ ਜਿਨ੍ਹਾਂ ਨੇ ਪਲੱਸ 2 ਕਰ ਲਈ ਜਾਂ ਪਲੱਸ 2 ਕਰਨ ਦੇ ਬਾਅਦ ਕੀ ਕਰਨਾ ਹੈ, ਕੁਛ ਵੀ ਕਰਨਾ ਹੈ, ਸੋਚੋ ਜੋ ਤੁਹਾਡਾ ਮਨ ਵਿੱਚ ਆਉਂਦਾ ਵੀ ਅਸੀਂ ਆਹ ਕਰਨਾ ਚਾਹੁੰਦੇ ਹਾਂ, ਉਹ ਕੰਮ ਵਿੱਚ ਆਪਣੇ 'ਚ ਲੱਗ ਜਾਓ। ਕੋਈ ਵੀ ਕੰਮ ਪਹਿਲੇ ਦਿਨ ਉੱਪਰ ਨਹੀਂ ਹੁੰਦਾ, ਹੇਠਾਂ ਦੇ ਚੱਲ ਕੇ ਉੱਪਰ ਜਾਣਾ ਪੈਂਦਾ ਹੁੰਦਾ। ਹਰ ਕੋਈ ਵੀ ਇਨਸਾਨ ਆ ਜਿਹੜਾ ਹੇਠਾਂ ਤੋਂ ਗਿਆ, ਉਹ ਚੜ੍ਹਦੀ ਕਲਾ ਵੱਲ ਹੀ ਜਾਂਦਾ ਹੈ। ਆਪਾਂ ਨੂੰ ਸਿੱਖਣੇ ਨੂੰ ਮਿਲਦਾ ਹੈ, ਰੋਜ਼ ਸਿੱਖਦੇ ਹਾਂ। ਔਕੜਾਂ ਆਉਣੀਆਂ, ਔਕੜਾਂ ਆਉਣ ਦਾ ਮਤਲਬ ਇਹ ਨਹੀਂ ਹੁੰਦਾ, ਔਕੜਾਂ ਇਹ ਹੁੰਦਾ ਵੀ ਬੰਦੇ ਨੂੰ ਉਹ ਆਪਣੇ ਪਤਾ ਲੱਗਦਾ ਵੀ ਕੰਮ ਕਾਰ ਕਿਵੇਂ ਹੁੰਦਾ, ਕਿਵੇਂ ਮੈਂ ਜ਼ਿੰਦਗੀ 'ਚ ਸੰਘਰਸ਼ ਕਰਿਆ। ਮੈਂ ਵੀ ਆਪਣੇ ਸੰਘਰਸ਼ ਬਾਰੇ ਆਪਣਾ ਜੋ ਵੀ ਕਰਿਆ, ਪਲੱਸ 2 ਕਰਨ ਦੇ ਬਾਅਦ ਕਿਵੇਂ ਕੰਮ ਕਰਿਆ, ਕਿਵੇਂ ਸਟੈਪ ਬਾਈ ਸਟੈਪ ਬਾਈ ਗਾਹਾਂ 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 ਤੇ ਗਾਹਾਂ ਪੌੜੀ ਚੜ੍ਹਦੇ ਗਏ, ਅੱਗੇ ਆਪਾਂ ਚੱਲ ਰਹੇ ਹਾਂ। ਆਪਾਂ ਸਭ ਕੁਝ ਕਰ ਸਕਦੇ ਹਾਂ। ਜਹਾਜ਼ ਖਰੀਦਣਾ ਤਾਂ ਆਪਾਂ ਜਹਾਜ਼ ਵੀ ਖਰੀਦ ਸਕਦੇ ਹਾਂ। ਅੰਦਰ ਆਪਣੇ ਇੰਨਾ ਹੌਸਲਾ ਲੈ ਕੇ ਆਓ। ਇਹ ਹੋਣਾ ਜ਼ਿਆਦਾ ਜਾਂ ਤੁਸੀਂ ਸਮੇਂ ਸਿਰ ਉੱਠੋਗੇ, ਸਮੇਂ ਸਿਰ ਰਾਤ ਨੂੰ ਸੌਂਗੇ। ਇਹ ਸਾਰਾ ਕੁਝ ਸਮੇਂ ਸਿਰ। ਆਪਣਾ ਵੇਲਾ ਸਾਂਭੋ, ਅੰਮ੍ਰਿਤ ਵੇਲਾ। ਹੁਣ ਕਈ ਵੀਰ ਉੱਠੇ ਨਹੀਂ ਹੋਣਗੇ ਜਾਂ ਮੇਰੀਆਂ ਭੈਣਾਂ ਕਈ ਉੱਠੀਆਂ ਨਹੀਂ ਹੋਣਗੀਆਂ। ਆਪਾਂ ਦਿਨ 'ਚ ਆਪਾਂ ਕਿੱਥੇ ਪਹੁੰਚ ਗਏ, ਉਹ ਹਜੇ ਰਜਾਈ ਚੋਂ ਨਿਕਲੇ ਨਹੀਂ ਹੈਗੇ। ਠੰਡ ਆ, ਰਜਾਈ ਮੈਂ ਤਾਂ ਕਹਿੰਦਾ ਜੀ, ਠੀਕ ਆ ਨਾ ਜੀ? ਤੇ ਉਹਦੇ ਬਾਅਦ ਆਪਣੇ ਕੋਲ ਬਹੁਤ ਗੱਲਾਂ ਹੈ। ਜਿਉਂ ਜਿਉਂ ਆਪਣਾ ਚੈਨਲ ਗਾਹਾਂ ਗਾਹਾਂ ਸਬਸਕ੍ਰਾਈਬ ਹੋਈ ਜਾਊਗਾ, ਲਾਈਕ ਸ਼ੇਅਰ ਕਰੀ ਜਾਓ, ਜਿਉਂ ਜਿਉਂ ਆਪਣੇ ਨਾਲ ਦੁਨੀਆ ਪਬਲਿਕ ਜੁੜਦੀ ਜਾਊਗੀ, ਆਪਾਂ ਤੁਹਾਨੂੰ ਆਪਣੀਆਂ ਗੱਲਾਂ ਦੱਸਦੇ ਜਾਊਂਗੇ। ਤੇ ਆਪਾਂ ਗਰਾਊਂਡ ਵਿੱਚ ਵੀ ਤੁਹਾਨੂੰ ਵਰਕਆਊਟ ਕਿਹਾ ਵੀ ਝੱਲੀਆਂ ਦੇ ਗਰਾਊਂਡ ਵਿੱਚ ਕੋਈ ਨਹੀਂ ਆਉਂਦਾ ਸਵੇਰ ਟਾਈਮ ਜੀ, ਸਿਰਫ ਆਪਾਂ ਹੀ ਹੁੰਦੇ ਆ। ਕੋਈ ਗੱਲ ਨਹੀਂ, ਆਪਾਂ ਮੁੰਡਿਆਂ ਨੂੰ ਬੁਲਾਵਾਂਗੇ। ਲਾਈਟਾਂ ਸਾਡੇ ਗਰਾਊਂਡ 'ਚ ਬਹੁਤ ਆ, ਸਟੇਡੀਅਮ ਵਧੀਆ, ਲਾਈਟਾਂ ਦਾ ਪ੍ਰਬੰਧ ਵੀ ਆਪਾਂ ਨੇ ਕਰਾ ਦੇਣਾ। ਸਾਰੀਆਂ ਲਾਈਟਾਂ ਬਲਣਗੀਆਂ, ਤੁਹਾਨੂੰ ਵਰਕਆਊਟ ਹੁੰਦਾ ਵੀ ਦਿਖਾਵਾਂਗੇ। ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗੂਗਾ, ਪਰ ਆਪਾਂ ਜੰਗ ਜਾਰੀ ਹੈ ਜੀ ਆਪਣੀ। ਆਪਾਂ ਨੇ ਆਪਣੇ ਮੁੰਡਿਆਂ 'ਚ ਹੌਸਲਾ, ਭੈਣਾਂ ਵਿੱਚ ਜੋ ਕਹਿੰਦੇ ਵੀ ਪਲੱਸ 2 ਕਰਨੇ ਬਾਅਦ ਕੀ ਕਰੀਏ, ਪੜ੍ਹੋ ਯਾਰ। ਪੜ੍ਹਨੇ ਤੇ ਬਾਅਦ ਆਪਣਾ ਸਵੇਰੇ ਟਾਈਮ ਪਹਿਲਾਂ ਕਰੋ, ਵਰਕਆਊਟ ਕਰੋ। ਜੇ ਆਪਾਂ ਕਮਾਉਂਗੇ ਕੁਛ ਤਾਂ ਹੀ ਆ, ਚਾਹੇ ਆਪਾਂ ਥੋੜ੍ਹੇ ਕਮਾਉਂਦੇ ਆ, ਕੁਛ ਘਰ ਨੂੰ ਤਾਂ ਆਉਂਦਾ, ਕੁਛ ਤਾਂ ਆਪਣਾ ਖਰਚਾ ਆਪਣਾ ਹੀ ਨਿਕਲਦਾ। ਜੇ ਆਪਾਂ ਕੁਛ ਵੀ ਨਹੀਂ ਕਮਾਉਂਦੇ ਤਾਂ ਆਪਾਂ ਆਪਣੇ ਮਾਂ-ਬਾਪ ਪਰ ਬੋਝ ਪਾਉਂਦੇ ਹਾਂ।
ਤੇ ਆਪਾਂ ਅੱਜ ਤੁਹਾਨੂੰ ਆਪਾਂ ਸ਼੍ਰੀ ਚਮਕੌਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜੀ। ਅੱਜ ਮੈਨੂੰ ਚਮਕੌਰ ਕੰਮ ਆ ਜੀ ਕਈ, ਤੇ ਉੱਥੇ ਆਪਾਂ ਜਾਣਾ ਜੀ। ਤੇ ਫਿਰ ਪਿੱਛੋਂ ਤੋਂ ਦੁਕਾਨ ਦਾ ਕੰਮ ਮੇਰਾ ਵੀਰ ਚੰਨੀ, ਸੁਖਵਿੰਦਰ ਸਿੰਘ ਚੰਨੀ ਤੇ ਹਰਮਨ ਮੇਰੇ ਭਰਾ ਏ ਦੋਏ ਜੀ। ਇਹ ਫਿਰ ਮੇਰਾ ਪਿੱਛੋਂ ਤੋਂ ਦੁਕਾਨ ਦਾ ਸਾਂਭ ਸੰਭਾਲ ਕੰਮ ਦੇਖਦੇ ਆ ਜੀ। ਤੇ ਆਪਾਂ ਤੁਹਾਨੂੰ ਹੁਣ ਉੱਧਰ ਬਾਹਰ ਕਾਰੀਗਰ ਬਣਾਉਂਦੇ ਜੀ ਪਨੀਰ ਦੇ ਪਕੌੜੇ, ਤੇ ਉਹ ਦਿਖਾਉਂਦੇ ਪਨੀਰ ਦੇ ਪਕੌੜੇ। ਬਾਕੀ ਜੇ ਮੈਂ ਟਾਈਮ ਸਿਰ ਆ ਗਿਆ ਤਾਂ ਜੋ ਵੀ ਹੋਰ ਕੋਈ ਮਠਿਆਈ ਬਣਦੀ ਹੋਊਗੀ, ਉਹਦੀ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦਿਖਾਵਾਂਗੇ ਬਣਾ ਕੇ ਜੀ। ਆਜੋ ਫਿਰ ਦਿਖਾਉਂਦੇ ਤੁਹਾਨੂੰ ਪਨੀਰ ਦੇ ਪਕੌੜੇ ਬਣਦੇ ਜੀ। ਟਾਈਮ ਸਾਂਭੋ ਜੀ, ਸਵੇਰੇ ਉੱਠਣ ਦੇ ਕੀ ਕੀ ਫਾਇਦੇ ਤੁਸੀਂ ਹੁਣ ਆਪੇ ਸਮਝ ਰਹੇ ਹੋਵੋਗੇ। ਆਪਣੇ ਦਿਨ ਦੀ ਸ਼ੁਰੂਆਤ ਸਵੇਰੇ ਟਾਈਮ ਸਿਰ ਕਰੋ, ਸੂਰਜ ਨਿਕਲਣ ਤੋਂ ਪਹਿਲਾਂ ਕਰੋ। ਆਜੋ ਫਿਰ ਪਕੌੜੇ ਦਿਖਾਈਏ ਤੁਹਾਨੂੰ ਪਨੀਰ ਵਾਲੇ ਬਣਦੇ। ਆ ਬਣਦੇ ਆ ਜੀ ਪਨੀਰ ਵਾਲੇ ਪਕੌੜੇ। ਇਹ ਆ ਬਿਰਜੂ ਕਾਰੀਗਰ। ਆਹ ਪਨੀਰ ਵਾਲੇ ਪਕੌੜੇ ਬਣਦੇ ਆ ਜੀ। ਦੇਖੋ, ਕੱਚੇ ਕਰ ਰਹੇ ਆ ਇਸ ਟਾਈਮ ਇਹ ਸਵੇਰੇ ਸਵੇਰੇ। ਇਹ ਪਹਿਲਾਂ ਕੱਚੇ ਕੱਢਣੇ ਆ ਪਨੀਰ ਦੇ ਪਕੌੜੇ। ਇੱਧਰ ਲੱਗੇ ਹੋਏ ਆ ਜੀ, ਇੱਧਰ ਇਹ ਲੱਗੇ ਹੋਏ ਆ ਕਾਊਂਟਰ ਜੀ, ਗੋਲ ਗੱਪੇ ਵਾਲਾ ਲੱਗੇ ਹੋਏ ਆ ਤਿਆਰੀ ਕਰਨ ਜੀ। ਇਹ ਆਪਣਾ ਫਾਸਟ ਫੂਡ ਵਾਲਾ ਕਾਊਂਟਰ ਆ ਜੀ। ਇੱਧਰ ਸਮੋਸੇ ਪਾ ਰਿਹਾ ਆ, ਬ੍ਰੈਡ ਭਰ ਰਿਹਾ ਮੁੰਡਾ, ਬ੍ਰੈਡ ਭਰਦਾ ਦਿਖਾਉਂਦਾ ਜੀ ਤੁਹਾਨੂੰ। ਇੱਧਰ ਆ ਨਿਕਲਦੇ ਨੇ ਜੀ। ਬਾਕੀ ਹੁਣ ਲੋਹੜੀ ਦਾ ਤਿਉਹਾਰ ਆਉਣਾ ਜੀ, ਲੋਹੜੀ ਦਾ ਸਮਾਨ ਆਪਾਂ ਨੇ ਲਾਤਾ ਜੀ, ਗਿਫਟ ਪੈਕ, ਰਿਉੜੀਆਂ, ਗੱਚਕ, ਮੂੰਗਫਲੀ। ਸੈਟਿੰਗ ਕਰ ਰਹੇ ਹਾਂ।
ਹਾਂਜੀ, ਹਾਂਜੀ।
ਠੀਕ ਆ। ਇਹ ਸਾਰਾ ਸਮਾਨ ਨਾ ਚੱਕ ਕੇ ਉੱਧਰ ਲਾ ਦਿਓ, ਠੀਕ ਆ? ਉਹ ਜਿਹੜੇ ਬੱਚੇ ਵਾਲਾ ਸਮਾਨ ਉਹ ਚੱਕ ਦਿਓ, ਹੁਣ ਲੋਹੜੀ ਤੇ ਬਾਅਦ ਉਹ ਛੋਟਾ ਸਮਾਨ ਰੱਖੂਗੇ। ਇਹ ਲੋਹੜੀ ਵਾਲਾ ਸਮਾਨ ਆ ਜਿਹੜਾ ਵੀ ਨਾ, ਸਾਰਾ ਮੂਹਰੇ ਕਾਊਂਟਰ ਭਰ ਦਿਓ, ਠੀਕ ਆ?
ਠੀਕ ਹੈ।
ਹਾਂ, ਜੋ ਵੀ ਆਪਣਾ ਇੱਧਰ ਪਿਆ ਸਮਾਨ ਇਹ ਥੱਲੇ ਬੋਰੀਆਂ 'ਚ, ਇਹਨਾਂ ਨੂੰ ਕੱਢ ਕੇ ਇੱਧਰ ਲਾ ਦਿਓ, ਠੀਕ ਆ?
ਠੀਕ ਹੈ ਜੀ।
ਠੀਕ ਹੈ ਜੀ। ਆਪਣੀਆਂ ਮਠਿਆਈਆਂ ਜੀ, ਸਭ ਮਠਿਆਈਆਂ ਆਪਾਂ ਆਪ ਬਣਾਉਂਦੇ ਆ ਜੀ ਉਰੇ। ਤੁਹਾਨੂੰ ਹਰ ਇੱਕ ਮਠਿਆਈ ਜੋ ਵੀ ਉਰੇ ਲੱਗੀ ਵੀ ਆ, ਬਣ ਰਹੀ ਆ, ਸਾਰੀਆਂ ਮਠਿਆਈਆਂ ਆਪਾਂ ਬਲੌਗਾਂ ਦੇ ਵਿੱਚ ਤੁਹਾਨੂੰ ਦਿਖਾਉਂਗੇ ਜੀ, ਪਿਓਰ ਮਠਿਆਈਆਂ। ਹਾਂਜੀ, ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ, ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਕਰੋ ਦਰਸ਼ਨ ਜੀ ਕੱਚੀ ਗੜੀ ਸਾਹਿਬ। ਕੌਰ ਸਿੰਘ ਦੇ ਘਰ ਦੇ। ਵਾਹਿਗੁਰੂ।
ਸਵਾ ਲੱਖ ਸੇ ਏਕ ਲੜਾਊਂ, ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਫਤਿਹ। ਇਤਿਹਾਸ ਲਿਖਿਆ ਹੋਇਆ ਜੀ ਆਪਣਾ। 7 ਪੋਹ ਨੂੰ ਆਏ ਤੇ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਰੇ। ਗੜ੍ਹੀ ਸਾਹਿਬ ਜੀ, ਉਰੇ ਜੰਗ ਹੋਈ ਤੀ ਥੱਲੇ ਜੀ। ਕਤਲਗੜ੍ਹ ਸਾਹਿਬ ਗੁਰਦੁਆਰਾ ਬਣਿਆ ਹੋਇਆ ਜੀ ਇੱਧਰ। ਦੇਗ ਕੜਾਹ ਪ੍ਰਸ਼ਾਦ ਲਵੋ ਜੀ। ਇਹ ਕਾਰ ਸੇਵਾ ਵਾਲਿਆਂ ਨੇ ਜੀ ਗੜ੍ਹੀ ਸਾਹਿਬ ਨੂੰ ਪੁਰਾਤਨ ਦੇਖਣ ਵਾਸਤੇ ਜੀ ਮਾਡਲ ਤਿਆਰ ਕਰਿਆ। ਬਾਹਰ ਤੇ ਕੰਧਾਂ ਜਿੱਕਣਾ ਪਹਿਲਾਂ ਤੀਆਂ ਜੀ, ਉੱਕਣਾ ਤਿਆਰ ਕਰਾਈਆਂ ਜੀ। ਕਾਰ ਸੇਵਾ ਵਾਲਿਆਂ ਦੀ ਵੀ ਬੜੀ ਸੇਵਾ ਜੀ। ਆਪਣਾ ਦਸਵੰਧ ਜ਼ਰੂਰ ਕਾਰ ਸੇਵਾ ਵਾਲਿਆਂ ਦੀ ਬਾਹਰ ਟੋਕਰੀ ਹੁੰਦੀ ਹੈ ਜੀ, ਉਹਦੇ ਵਿੱਚ ਜ਼ਰੂਰ ਪਾਇਆ ਕਰੋ ਜੀ। ਵਾਹਿਗੁਰੂ। ਇੱਧਰ ਜੀ ਲੰਗਰ ਹਾਲ ਆਪਣਾ, ਲੰਗਰ ਹਾਲ ਦਾ ਗੇਟ ਹੈ ਜੀ। ਵਾਹਿਗੁਰੂ। ਹੁਕਮਨਾਮਾ ਜੀ। ਵਾਹਿਗੁਰੂ। ਕਰਾਉਣੇ ਦਰਬਾਰ ਸਾਹਿਬ ਦੇ ਦਰਸ਼ਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਵਾਹਿਗੁਰੂ। ਧੰਨ ਗੁਰੂ ਦਾ ਦਰਬਾਰ। ਵਾਹਿਗੁਰੂ। ਵਾਹਿਗੁਰੂ। ਲੱਗ ਗਈ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਕਰ ਲਓ ਸੇਵਾ ਗੁਰੂ ਕੇ ਇਮਾਰਤਾਂ ਦੀ, ਲੰਗਰਾਂ ਦੀ ਸੇਵਾ, ਰੰਗ ਦੀ ਸੇਵਾ ਚੱਲ ਰਹੀ ਹੈ।
ਇੱਧਰ ਦੁਕਾਨਾਂ ਲੱਗੀਆਂ ਹੋਈਆਂ ਜੀ। ਇੱਧਰ ਹੈ ਜੀ ਗੜ੍ਹੀ ਸਾਹਿਬ ਦੀ ਪੁਰਾਤਨ ਖੂਹੀ ਜੀ। ਆਹ ਦਰਬਾਰ ਸਾਹਿਬ ਬਣਿਆ ਹੋਇਆ ਜੀ। ਇੱਧਰ ਵੀ ਸੰਗਤਾਂ ਦਰਸ਼ਨ ਕਰਦੀਆਂ ਜੀ। ਗੜ੍ਹੀ ਸਾਹਿਬ ਦੀ ਪੁਰਾਤਨ ਖੂਹੀ ਆ, ਆਪਾਂ ਕਰਾਉਣੇ ਤੁਹਾਨੂੰ ਦਰਸ਼ਨ ਜੀ। ਇੱਧਰ ਜੀ ਪੁਰਾਤਨ ਖੂਹੀ ਆ ਗੜ੍ਹੀ ਸਾਹਿਬ ਦੀ ਜੀ। ਆਪਾਂ ਕਰਾਉਣੇ ਤੁਹਾਨੂੰ ਪੁਰਾਤਨ ਖੂਹੀ ਦੇ ਦਰਸ਼ਨ ਜੀ ਗੜ੍ਹੀ ਸਾਹਿਬ ਦੀ। ਨਾਲੇ ਜੀ ਦੁਕਾਨਾਂ ਸਜੀਆਂ ਪਈਆਂ ਜੀ, ਬੈਠੇ ਆਪਣੇ। ਵਾਹਿਗੁਰੂ। ਕਰੋ ਜੀ ਦਰਸ਼ਨ ਪੁਰਾਤਨ ਖੂਹੀ ਦੇ ਜੀ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਸਤਿਨਾਮ। ਵਾਹਿਗੁਰੂ। ਹੁਣ ਕਰਾਉਣੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਜੀ। ਵਾਹਿਗੁਰੂ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਪਹੁੰਚ ਗਏ ਜੀ। ਕਰਾਉਂਦੇ ਹਾਂ ਤੁਹਾਨੂੰ ਅੱਗੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਉਰੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸ਼ਹੀਦ ਹੋਏ ਤੇ। ਵਾਹਿਗੁਰੂ। ਇੱਧਰ ਹੈ ਜੀ ਜੋੜਾ ਘਰ। ਦੇ ਘਰ ਹੈ ਜੀ ਉੱਧਰ। ਵਾਹਿਗੁਰੂ। ਉੱਧਰ ਅਚਾਰ, ਦੁੱਧ ਦਾ, ਬਿਸਕੁਟਾਂ ਦਾ ਲੰਗਰ ਚੱਲਦਾ ਜੀ। ਸੰਗਤਾਂ ਛਕ ਰਹੀਆਂ। ਕਰਾਉਣੇ ਹੁਣ ਦਰਬਾਰ ਸਾਹਿਬ ਦੇ ਦਰਸ਼ਨ। ਆ ਜਾਓ ਜੀ, ਕਰਾਉਣੇ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ। ਵਾਹਿਗੁਰੂ।
ਹਰ ਪਿਤਾ ਸੁਖਦਾਇਕ, ਹਰ ਪਿਤਾ ਸੁਖਦਾਇਕ, ਮੋਹ ਮੰਗਾ ਸੋ ਦੇਵਤਾ। ਹਰ ਪਿਤਾ ਸੁਖਦਾਇਕ, ਮੋਹ ਮੰਗਾ ਸੋ ਦੇਵਤਾ। ਹਰ ਪਿਤਾ ਸੁਖਦਾਇਕ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਹਰ ਪਿਤਾ ਸੁਖਦਾਇਕ। ਹਰ ਪਿਤਾ ਸੁਖਦਾਇਕ। ਕਹੁ ਕੰਤਾ ਸੋਈ ਦੇਵਤਾ।
ਆ ਗਏ ਜੀ ਆਪਾਂ ਉੱਤਮ ਵਾਈਟ ਵਾਲਿਆਂ ਦੇ। ਕੋਦਰਾ, ਸੁਹਾਗ, ਹਰੀ ਕੰਗਣੀ, ਬਾਜਰੇ ਦਾ ਆਟਾ ਦੇ। ਹਾਂਜੀ, ਆਪਾਂ ਆਏ ਜੀ ਉੱਤਮ ਵਾਈਟ ਵਾਲਿਆਂ ਦੇ ਜੀ। ਇਹਨਾਂ ਦੀ ਉਰੇ ਚੱਲਦੀ ਆ ਪਲਾਂਟ ਦੀ, ਚੱਕੀਆਂ ਬੜੀਆਂ ਵੀ। ਆਪਾਂ ਦਿਖਾਉਂਦੇ ਹਾਂ, ਆਪਾਂ ਲੈਣ ਲੱਗੇ ਹਾਂ ਉਰੇ ਜੀ ਆਟਾ। ਆਪਾਂ ਕਿਹੜਾ ਕਿਹੜਾ ਆਟਾ ਵਰਤਦੇ ਆ। ਹਾਂਜੀ ਮੈਡਮ, ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਜੀ ਕੋਦਰਾ ਰਾਗੀ ਦਾ ਆਟਾ ਜੀ।
ਹਾਂਜੀ, ਇਹ ਕੋਦਰੇ ਦਾ ਹੈ।
ਠੀਕ ਹੈ ਜੀ।
ਰਾਗੀ ਦਾ ਹੈ।
ਰਾਗੀ ਦਾ ਜੀ।
ਬਾਜਰੇ ਦਾ।
ਬਾਜਰੇ, ਠੀਕ ਹੈ ਜੀ।
ਇਹ ਕਿਨੋਵੇ ਦਾ ਦਾਣਾ ਹੋ ਗਿਆ।
ਠੀਕ ਹੈ ਜੀ।
ਖਿਚੜੀ, ਲੱਡੂ, ਜੋ ਮਰਜ਼ੀ ਬਣਾਓ।
ਠੀਕ ਹੈ ਜੀ।
ਦਲੀਆ ਹੋ ਗਿਆ।
ਠੀਕ ਹੈ ਜੀ।
ਇਹ ਹੈਗਾ ਕੁਟਕੀ।
ਕੁਟਕੀ ਜੀ।
ਕੰਗਣੀ।
ਕੰਗਣੀ ਦਾ।
ਔਰ
ਇਹ ਬੇਸਣ ਵੀ ਦੇ ਦਿਓ ਜੀ।
ਬੇਸਣ।
ਇਹ ਸਾਰਾ ਸਮਾਨ ਜੀ ਉਰੇ ਪਿਓਰ ਬਣਾਉਂਦੇ ਆ ਜੀ। ਆ ਇਹਨਾਂ ਨੇ ਸਾਫ਼ ਤੇ ਰੱਖੇ ਹੋਏ ਆ ਕੋਦਰਾ, ਕੁਟਕੀ।
ਰਾਗੀ।
ਆ ਚੱਕ ਕੇ ਦਿਖਾ ਦਿਓ ਜੀ ਮਾੜਾ ਜਿਹਾ ਕੱਲਾ। ਆ ਰਾਗੀ ਹੈ ਜੀ।
ਰਾਗੀ।
ਰਾਗੀ ਦਾ ਥੋੜਾ ਆਟਾ ਲਾਲ ਹੁੰਦਾ ਤਾਂ ਹੀ ਜੀ।
ਇਹ ਸੁਹਾਗ ਆ।
ਇਹ ਸੁਹਾਗ ਹੈ ਜੀ।
ਔਰ ਇਹ ਹਰੀ ਕੰਗਣੀ।
ਇਹ ਹਰੀ ਕੰਗਣੀ ਹੈ ਜੀ। ਇਹਨਾਂ ਕੋਲ ਉਰੇ ਪਿਓਰ ਮੱਕੀ ਦਾ ਆਟਾ ਵੀ ਇਹ ਬਣਾਉਂਦੇ ਆ ਜੀ। ਅੰਦਰ ਤੁਹਾਨੂੰ ਦਿਖਾਵਾਂਗੇ ਜੀ, ਪਲਾਟ ਇਹਨਾਂ ਦਾ ਲੱਗਿਆ ਹੋਇਆ।
ਕੁੱਟੂ ਦਾ ਵੀ ਹੈ।
ਕੁੱਟੂ ਦਾ ਵੀ ਆ ਜੀ।
ਤੇ ਉਰੇ ਆ ਕੇ ਜ਼ਰੂਰ ਆਇਓ ਜੀ। ਇਹ ਚਮਕੌਰ ਸਾਹਿਬ ਦੇ ਜਿਹੜਾ ਮੋਰਿੰਡੇ ਨੂੰ ਰੋਡ ਜਾਂਦਾ, ਉਹ ਬਾਈਪਾਸ ਰੋਡ 'ਤੇ ਹੈ ਜੀ ਇਹ ਪਲਾਟ ਜੀ। ਆਪਾਂ ਉਰੇ ਨਾ ਆਟਿਆਂ ਦੀ ਰੋਟੀ ਪ੍ਰਸ਼ਾਦਾ ਛਕਦੇ ਹਾਂ ਜੀ। ਅੱਗੇ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਬਾਰੇ ਜੀ। ਇਹ ਹੁਣ ਆਪਾਂ ਇਹ ਵਾਈਟ ਉੱਤਮ ਵਾਲੇ ਦਾ ਪਲਾਟ ਹੈ ਜੀ। ਹਾਂਜੀ, ਇਹ ਜਿਹੜੇ ਵੀ ਆਪਾਂ ਨੇ ਆਟੇ ਲਿੱਤੇ ਆ ਜੀ, ਇਹ ਆਪਾਂ ਨੇ 9-10 ਤਰ੍ਹਾਂ ਦੇ ਆਟੇ ਲਿੱਤੇ ਆ ਜੀ। ਇਹ ਕਦੇ ਵੀ ਆਪਾਂ ਨੇ ਮਿਕਸ ਕਰਕੇ ਨਹੀਂ ਖਾਣੇ ਜੀ। ਇਹਨਾਂ ਦਾ ਪ੍ਰਸ਼ਾਦਾ ਹਮੇਸ਼ਾ ਇਕੱਲੇ ਆਟੇ ਦਾ, ਇੱਕ ਦਿਨ 'ਚ ਇੱਕ ਆਟਾ ਹੀ ਵਰਤਣਾ, ਜਿੰਨੇ ਵੀ ਤੁਸੀਂ ਪ੍ਰਸ਼ਾਦੇ ਖਾਣੇ ਆ, ਜੋ ਵੀ ਸਬਜ਼ੀ ਲੈਣੀ ਹੈ ਜੀ। ਕਦੇ ਵੀ ਆਟੇ ਨੂੰ ਮਿਕਸ ਨਹੀਂ ਕਰਨਾ ਜੀ। ਸਵੇਰੇ ਹੋਰ ਆਟਾ, ਸ਼ਾਮ ਨੂੰ ਹੋਰ ਆਟਾ, ਇਹ ਆਪਾਂ ਨੇ ਮਿਕਸ ਨਹੀਂ ਕਰਨੇ। ਇੱਕ ਟਾਈਮ ਇੱਕ ਹੀ ਆਟਾ ਵਰਤਿਆ ਜਾਊਗਾ ਜੀ। ਗਾਹਾਂ ਆਪਾਂ ਵੀਡੀਓ ਤੁਹਾਨੂੰ ਇਹਨਾਂ ਬਾਰੇ ਵੀ ਆਪਾਂ ਦੱਸਦੇ ਰਹਾਂਗੇ ਜੀ। ਆਪਾਂ ਲੱਗੇ ਹਾਂ ਜੀ ਹੁਣ ਰਹਿਰਾਸ ਸਾਹਿਬ ਕਰਨ ਜੀ। ਰਾਇ ਰਾਇ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ। ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ।